ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਤੁਸੀਂ ਇੱਕ ਖਾਕੀ ਵਰਦੀ ਵਾਲੇ ਪੁਲਿਸ ਅਧਿਕਾਰੀ ਦੇ ਵੱਲੋਂ ਆਟੋ ਰਿਕਸ਼ਾ ਵਾਲਿਆਂ ਨੂੰ, ਈ ਰਿਕਸ਼ਾ ਵਾਲਿਆਂ ਨੂੰ ਸੀਟੀਆਂ ਮਾਰ-ਮਾਰ ਕੇ ਉੱਥੋਂ ਅੱਗੇ ਕਰਦਿਆਂ ਨੂੰ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਇਹਨਾਂ ਕਰਕੇ ਕੋਈ ਭੀੜ ਭੜੱਕਾ ਹੁੰਦਾ ਹੋਣਾ, ਪਰ ਨਹੀਂ। ਦੱਸ ਦਈਏ ਕਿ ਹੁਣ ਇਹਨਾਂ ਆਟੋ ਰਿਕਸ਼ਿਆਂ ਵਾਲੇ ਖਿਲਾਫ ਤੇ ਈ ਰਿਕਸ਼ਿਆਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਬਠਿੰਡਾ ਟ੍ਰੈਫਿਕ ਇੰਚਾਰਜ ਦੇ ਇੰਸਪੈਕਟਰ ਨੇ ਦੱਸਿਆ ਹੈ ਕਿ ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਅਤੇ ਆਟੋ ਚਾਲਕ ਯੂਨੀਅਨ ਦੇ ਪ੍ਰਧਾਨ ਦੇ ਨਾਲ ਮੀਟਿੰਗ ਹੋਈ। ਉਸ ਦੇ ਵਿੱਚ ਫੈਸਲਾ ਲਿਆ ਗਿਆ ਕਿ ਟ੍ਰੈਫਿਕ ਨੂੰ ਸਹੀ ਢੰਗ ਦੇ ਨਾਲ ਚਲਾਉਣ ਲਈ ਅਤੇ ਲੋਕਾਂ ਨੂੰ ਆ ਰਹੀਆਂ ਟ੍ਰੈਫਿਕ ਤੋਂ ਨਿਜਾਤ ਦਿਵਾਉਣ ਦੇ ਵਾਸਤੇ ਹੁਣ ਈ ਰਿਕਸ਼ਾ ਹੋਵੇ ਜਾਂ ਆਟੋ, ਤਿੰਨ ਹੀ ਜਿਹੜੇ ਕਿ ਖੜ੍ਹੇ ਰਹਿਣਗੇ ਸਵਾਰੀਆਂ ਦੇ ਵਾਸਤੇ। ਜੇਕਰ ਤਿੰਨ ਤੋਂ ਜ਼ਿਆਦਾ ਖੜ੍ਹੇ ਹੋਏ ਤਾਂ ਉਹਨਾਂ ਦੇ ਚਲਾਨ ਕੱਟੇ ਜਾਣਗੇ। Bus stand, railway station, mall road ਤਿੰਨ ਹੀ ਆਟੋ ਖੜ੍ਹੇ ਕੀਤੇ ਜਾ ਸਕਦੇ ਨੇ।
ਇਹ ਅਸੀਂ ਦੋਨੇ ਅ, ਆਟੋ ਅ, ਰਿਕਸ਼ਾ ਤੇ ਜਿਹੜੇ ਈ ਰਿਕਸ਼ਾ, ਇਹਨਾਂ ਨੂੰ ਇਕੱਠੇ ਕਰਕੇ ਦੋਨੇ ਯੂਨੀਅਨਾਂ ਨੂੰ ਇੱਕ ਇਹਨਾਂ ਦੀ ਆਪਸੀ ਸਹਿਮਤੀ ਨਾਲ ਇਹ ਇੱਕ ਅ, ਆਪਣੇ ਜਿਹੜਾ ਇਹਨਾਂ ਦੀ ਸਹਿਮਤੀ ਬਣਾਈ ਹੈ ਵੀ ਜਿਹੜੇ ਤਿੰਨ ਹੀ ਰੁਕਣਗੇ ਉੱਥੇ ਆਟੋ ਅ, ਬੱਸ ਸਟੈਂਡ ਤੇ ਵੀ ਤੇ ਜਾਂ ਮਾਲ ਰੋਡ ਤੇ ਸਟੇਸ਼ਨ ਦੇ ਬਾਹਰਲੇ ਪਾਸੇ ਵੀ ਤਿੰਨ ਆਟੋ ਲਾਈਨ 'ਚ ਲੱਗਣਗੇ। ਜਦੋਂ ਉਹ ਤਿੰਨ ਭਰ ਕੇ ਫਿਰ ਨਵੇਂ ਆ ਕੇ ਲੱਗ ਜਾਣਗੇ। ਉਨੀ ਦੇਰ ਇਹ ਸਾਈਡ ਤੇ ਪਾਰਕਿੰਗ ਹੈ ਜਿਹੜੀ ਆਪਣੇ ਮੱਛੀ ਮਾਰਕੀਟ ਦੇ ਕੋਲੇ, ਉੱਥੇ ਰੁਕਣਗੇ।
ਤੇ ਜੋ ਬੱਸ ਸਟੈਂਡ ਹੈਗਾ ਜੀ ਉੱਥੇ ਉਹ।
ਬੱਸ ਸਟੈਂਡ ਦੇ ਵੀ ਉਹ ਪਾਵਰ ਸਟੋਪ ਅੱਗੇ ਖੜਨਗੇ ਜਾਂ ਅ, ਦੂਜੀ ਪਾਵਰ ਵਾਲੀ ਸਾਈਡ ਖੜਨਗੇ। ਬੱਸ ਸਟੈਂਡ ਦੇ ਸਾਹਮਣੇ ਜਿਹੜਾ ਅ, ਬੰਗਾਲੀ ਸਵੀਟਸ ਤੋਂ ਪਿੱਛੇ, ਉੱਥੇ ਵੀ ਉਹ ਤਿੰਨ ਹੀ ਆਟੋ ਲੱਗਣਗੇ। ਜਦੋਂ ਆਟੋ ਤਿੰਨ ਤੁਰ ਜਾਂਦੇ, ਫਿਰ ਨਵੇਂ ਆ ਕੇ ਲੱਗਣਗੇ। ਅਗਰ ਇਸ ਤਰ੍ਹਾਂ ਆਊਟ ਜਿਹੜਾ ਆਪਣੇ ਯੈਲੋ ਲਾਈਟ ਲਾਈਨ ਤੋਂ ਬਾਹਰ ਖੜੇ ਹੋਏ ਪਾਏ ਗਏ, ਉਹਨਾਂ ਨੂੰ ਚਲਾਨ ਕੀਤਾ ਜਾਊਗਾ, ਬੰਦ ਕੀਤਾ ਜਾਊਗਾ। ਤੇ ਤੁਹਾਡੇ ਰਾਹੀਂ ਫਿਰ ਮੈਂ ਵੀ ਆਟੋ ਚਾਲਕਾਂ ਨੂੰ ਇਹ ਦੁਬਾਰਾ ਅਪੀਲ ਕਰਦਾ ਵੀ ਉਹ ਇਹਦੇ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਕਰਨ, ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰਨ ਤੇ ਜਿਹੜਾ ਪ੍ਰੋਪਰ ਤਰੀਕੇ ਨਾਲ ਉੱਥੇ ਆਪਣਾ ਆਟੋ ਪਾਰਕ ਕਰਨ, ਤਾਂ ਜੋ ਕਿ ਜਿਹੜੀ ਆ ਆਮ ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ।
ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਚਾਰੇ ਪਾਸੇ ਈ ਰਿਕਸ਼ਾ ਆਟੋ ਚਾਲਕ ਵਾਲੇ ਖੜੇ ਹੁੰਦੇ ਨੇ, ਲੋਕਾਂ ਨੂੰ ਆਵਾਜ਼ਾਂ ਮਾਰਦੇ ਨੇ। ਕਈ ਵਾਰ ਕੋਈ ਉਲਝਿਆ ਹੋਇਆ ਵਿਅਕਤੀ ਕਿਸੇ ਗਲਤ ਥਾਂ ਨੂੰ ਹੀ ਚੜ ਜਾਂਦਾ ਹੈ, ਜਿਹਦੇ ਚੱਲਦੇ ਹੁਣ ਪੁਲਿਸ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਸਰਗਰਮ ਹੋ ਚੁੱਕੀ ਹੈ ਕਿ ਭੀੜ ਭੜੱਕੇ ਵਾਲੀ ਥਾਂ ਤੇ ਤਿੰਨ ਆਟੋ ਹੀ ਖੜ ਸਕਣਗੇ। ਜਦੋਂ ਉਹ ਤਿੰਨ ਚਲੇ ਗਏ ਤਾਂ ਅਗਲੇ ਤਿੰਨ ਆਟੋ ਉੱਥੇ ਖੜਾ ਸਕਦੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।